ਕੀ ਦੋ ਸੱਪ ਲੜਦੇ ਵੇਖਣੇ ਚੰਗੇ ਹੁੰਦੇ ਨੇ ਕਿ ਜਾਂ ਬਹੁਤ ਮਾੜੇ? ਤੁਸੀਂ ਆਮ ਵੇਖਿਆ ਹੋਣਾ ਕਿ ਕੁਝ ਲੋਕ ਜੇ ਦੋ ਸੱਪ ਲੜਦੇ ਵੇਖ ਲੈਣਗੇ, ਕਹਿਣਗੇ ਜੀ ਬੜਾ ਚੰਗਾ ਹੁੰਦਾ, ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ, ਸਾਨੂੰ ਬੜਾ ਵਧੀਆ ਲੱਗਾ ਜੀ, ਕੋ ਸਾਰੇ ਦੁੱਖ ਕਲੇਸ਼ ਸਭ ਮੁੱਕ ਜਾਣੇ ਨੇ। ਕਈ ਲੋਕ ਇੰਜ ਕਹਿਣਗੇ। ਕਈ ਲੋਕ ਐਵੇਂ ਕਹਿਣਗੇ ਕਿ ਜਿਹੜਾ ਵੀਡੀਓ ਸ਼ੇਅਰ ਕਰੂਗਾ ਕਿ ਉਹਦਾ ਜਿਹੜਾ ਵੀ ਆਹ ਕੰਮ ਚੰਗਾ ਹੋ ਜੂ, ਉਹ ਹੋ ਜੂ, ਇਵੇਂ ਦੀ ਗੱਲਾਂ ਕਰਦੇ ਨੇ। ਕੀ ਇਹ ਗੱਲ ਸਹੀ ਆ? ਕੀ ਵਾਕਿਆ ਦੋ ਸੱਪ ਲੜਦੇ ਹੁੰਦੇ ਨੇ? ਕੀ ਸੱਪਾਂ ਨੂੰ ਮੱਥਾ ਟੇਕਣਾ ਚੰਗੀ ਗੱਲ ਆ? ਇਹ ਵੀਡੀਓ ਦਾ ਸੰਬੰਧ ਕਿਸੇ ਧਰਮ ਦੇ ਨਾਲ ਨਹੀਂ ਆ, ਨਾ ਹੀ ਕਿਸੇ ਵਿਸ਼ੇਸ਼ ਵਿਅਕਤੀ ਦੇ ਨਾਲ ਆ। ਇਹ ਵੀਡੀਓ ਇੱਕ ਆਮ ਆਪਾਂ ਵਿਚਾਰ ਤੇ ਆਧਾਰਿਤ ਕਰ ਰਹੇ ਹਾਂ ਜੋ ਸਮਾਜ ਨੂੰ ਜਾਗਰੂਕਤਾ ਨਾਲ ਜੁੜੀ ਹੋਈ ਆ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੋ ਸਕਦਾ ਕਿ ਸੱਪਾਂ ਨੂੰ ਮੱਥਾ ਟੇਕਣਾ ਚਾਹੀਦਾ ਤੇ ਸੱਪਾਂ ਦੀ ਪੂਜਾ ਕਰਨੀ ਚਾਹੀਦੀ ਹੈ। ਕਈ ਲੋਕ ਇੰਜ ਕਰਦੇ ਵੀ ਨੇ। ਕੀ ਜੇ ਤੁਹਾਡੇ ਵਰਗਾ ਸੂਝਵਾਨ ਸੱਜਣ ਇਹ ਕਹਿ ਦੇ ਕਿ ਸੱਪ ਜੇ ਆ ਕੇ ਸਾਡੇ ਮੰਜੇ ਤੇ ਚੜ੍ਹ ਜਾਵੇ, ਸਾਡੀ ਰਸੋਈ 'ਚ ਵੜ ਜਾਵੇ, ਸਾਡੇ ਬੱਚਿਆਂ ਦੇ ਕਮਰੇ 'ਚ ਵੜ ਜਾਵੇ, ਸਾਡੇ ਬੱਚੇ ਦੇ ਬੈੱਡ ਤੇ ਬਹਿ ਜਾਵੇ ਆ ਕੇ, ਅਸੀਂ ਫਿਰ ਕੀ ਕਰਾਂਗੇ? ਕੀ ਅਸੀਂ ਰੌਲਾ ਪਾਵਾਂਗੇ ਕਿ ਜਾਂ ਸੱਪ ਨੂੰ ਕਵਾਂਗੇ ਤੂੰ ਸਾਡੇ ਬੱਚੇ ਨਾਲ ਸੌਂ ਜਾ? ਕੀ ਅਸੀਂ ਉਹਨੂੰ ਡਰਾਂਗੇ ਕਿ ਜਾਂ ਉਹਦਾ ਨੁਕਸਾਨ ਕਰਾਂਗੇ? ਸਵਾਲ ਤਾਂ ਇਹ ਵੀ ਬੜਾ ਜ਼ਰੂਰੀ ਬਣਦਾ ਆ। ਜੇ ਕੋਈ ਸੱਪ ਸਾਡੇ ਕਿਸੇ ਵੀ ਘਰ ਦੇ ਆਲੇ ਦੁਆਲੇ 'ਚ ਆ ਜਾਵੇ, ਸਾਡੀ ਪੈਂਟ 'ਚ ਵੜ ਜਾਵੇ, ਜੁੱਤੇ 'ਚ ਵੜ ਜਾਵੇ ਜਾਂ ਸਾਡੇ ਗਲ 'ਤੇ ਆ ਕੇ ਮਾਰ ਲਏ, ਵਲੇਟ ਲਏ, ਤੇ ਕੀ ਅਸੀਂ ਕਰਾਂਗੇ? ਇਸ ਗੱਲ ਤਾਂ ਇੱਥੇ ਵੀ ਬਣਦੀ ਆ। ਹੁਣ ਸਵਾਲ ਖੜ੍ਹਾ ਹੁੰਦਾ ਕਿ ਦੋ ਸੱਪ ਲੜਦੇ ਆ ਕਿ ਜਾਂ ਨਹੀਂ ਲੜਦੇ। ਵੇਖੋ, ਕੁਦਰਤ ਨੇ ਬਹੁਤ ਸਾਰੇ ਜੀਵ ਜੰਤੂ ਪੈਦਾ ਕੀਤੇ ਨੇ, ਮੇਲ ਫੀਮੇਲ ਪੈਦਾ ਕੀਤੇ ਨੇ ਤਾਂ ਕਿ ਜਨਰੇਸ਼ਨ ਗਾਂਹ ਚੱਲਦੀ ਰਹੇ ਤੇ ਜਨਰੇਸ਼ਨ ਨੂੰ ਚਲਾਉਣ ਦੇ ਲਈ ਜਾਂ ਕੋਈ ਵੀ ਜਾਵੇ ਜੀਵ ਜੰਤੂ ਹੋਵੇ, ਜਿਵੇਂ ਮੰਨ ਲਓ ਕੁਦਰਤ ਨੇ ਫਿਸ਼ ਹੀ ਬਹੁਤ ਸਾਰਾ ਪੈਦਾ ਕੀਤੀਆਂ ਨੇ, ਜਾਂ ਕੁਦਰਤ ਨੇ ਰੁੱਖ ਬਹੁਤ ਸਾਰੇ ਪੈਦਾ ਕੀਤੇ ਨੇ, ਜਾਂ ਰੁੱਖ ਨੇ ਕਈ ਮੱਝਾਂ ਗਾਵਾਂ ਪੈਦਾ ਕੀਤੀਆਂ ਨੇ, ਬਹੁਤ ਸਾਰੇ ਜੀਵ ਕੁਦਰਤ ਨੇ ਪੈਦਾ ਕੀਤੇ ਨੇ। ਉਹਨਾਂ ਨੂੰ ਅਗਾਂਹ ਪੀੜ੍ਹੀ ਚਲਾਉਣ ਦੇ ਲਈ ਦੋ ਮੇਲ ਫੀਮੇਲ ਦਾ ਹੋਣਾ ਬੜਾ ਜ਼ਰੂਰੀ ਆ। ਬੇਸ਼ੱਕ ਰੁੱਖਾਂ ਦੇ ਵਿੱਚ ਵੀ ਆਪਣੇ ਤਰੀਕੇ ਨਾਲ ਕੁਦਰਤ ਨੇ ਮੇਲ ਫੀਮੇਲ ਪੈਦਾ ਕੀਤਾ ਹੋਇਆ, ਲੇਕਿਨ ਜੇ ਆਪਾਂ ਪਸ਼ੂਆਂ ਦੀ ਗੱਲ ਕਰਦੇ ਹਾਂ, ਜੀਵ ਜੰਤੂਆਂ ਦੀ ਗੱਲ ਕਰਦੇ ਹਾਂ, ਚਾਹੇ ਉਹ ਕਬੂਤਰ ਹੋਣ, ਚਾਹੇ ਖਰਗੋਸ਼ ਹੋਣ, ਚਾਹੇ ਉਹ ਕੋਈ ਸ਼ੇਰ ਹੋਣ, ਚਾਹੇ ਕੋਈ ਘੁੱਗੀਆਂ ਹੋਣ, ਸਾਰਿਆਂ 'ਚ ਮੇਲ ਫੀਮੇਲ ਦੀ ਆਪਸ਼ਨ ਜਿਹੜੀ ਆ ਤੁਹਾਨੂੰ ਆਰਾਮ ਨਾਲ ਵੇਖਣ ਨੂੰ ਮਿਲਦੀ। ਇਸੇ ਤਰ੍ਹਾਂ ਸੱਪਾਂ ਦੇ ਵਿੱਚ ਆ। ਤੇ ਦੋ ਸੱਪ ਜਦੋਂ ਕੋਈ ਨਵੀਂ ਜਨਰੇਸ਼ਨ ਪੈਦਾ ਕਰਨੀ ਹੁੰਦੀ ਆ ਤਾਂ ਦੋ ਸੱਪ ਆਪਸ ਵਿੱਚ ਆਪਣੇ ਤਰੀਕੇ ਨਾਲ ਵਿਚਰ ਰਹੇ ਹੁੰਦੇ ਨੇ। ਉਹਨੂੰ ਕਹੀ ਜਾਣਾ ਕਿ ਦੋ ਸੱਪ ਲੜ ਰਹੇ ਨੇ, ਉਹ ਕਰ ਰਹੇ, ਇੱਕ ਮੈਨੂੰ ਲੱਗਦਾ ਕੋਈ ਸਿਆਣਪ ਜਿਹੀ ਵਾਲੀ ਗੱਲ ਨਹੀਂ ਹੈਗੀ। ਸਾਨੂੰ ਹਰ ਗੱਲ ਨੂੰ ਸਮਝਣਾ ਚਾਹੀਦਾ। ਦੂਸਰਾ ਕਿ ਕੀ ਜੇ ਸੱਪਾਂ ਨੂੰ ਵੇਖਣਾ ਜਾਂ ਸੱਪਾਂ ਨੂੰ ਮਤਲਬ ਪੂਜਣ ਦੇ ਨਾਲ ਬਹੁਤ ਚੰਗਾ ਹੁੰਦਾ ਹੋਵੇ ਤਾਂ ਫਿਰ ਤੇ ਜਿਹੜੇ ਇਹ ਜੋਗੀ ਨੇ ਉਹਨਾਂ ਕੋਲ ਤੇ ਬਹੁਤ ਸਾਰੇ ਸੱਪ ਹੁੰਦੇ ਨੇ। ਕਿਸੇ ਜੋਗੀ ਕੋ ਦੋ ਸੱਪ, ਕਿਸੇ ਕੋ ਚਾਰ, ਕਿਸੇ ਕੋ ਦਸ, ਕਿਸੇ ਕੋ ਪੰਦਰਾਂ, ਕਿਸੇ ਕੋ ਵੀਹ, ਕਈਆਂ ਕੋ ਤੇ ਬਹੁਤ ਜ਼ਿਆਦਾ ਸੱਪ ਹੁੰਦੇ ਨੇ। ਫਿਰ ਤਾਂ ਉਹਨਾਂ ਦੇ ਕਰਮ ਭਾਗ ਬਹੁਤ ਉੱਚੇ ਹੋਣੇ ਚਾਹੀਦੇ ਨੇ। ਉਹਨਾਂ ਕੋਲ ਤਾਂ ਪੈਸਾ ਵੀ ਬੜਾ ਹੋਣਾ ਚਾਹੀਦਾ, ਉਹਨਾਂ ਕੋਲ ਖੁਸ਼ੀਆਂ ਵੀ ਬੜੀਆਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਕੋਲ ਵੱਡੇ ਵੱਡੇ ਘਰ ਵੀ ਹੋਣੇ ਚਾਹੀਦੇ, ਕਿਉਂਕਿ ਸੱਪ ਤਾਂ ਉਹਨਾਂ ਦੇ ਕੋਲ ਨੇ, ਉਹ ਲੜਦੇ ਵੀ ਉਹਨਾਂ ਦੇ ਕੋਲ ਹੋ ਸਕਦੇ, ਜਿੱਦਾਂ ਲੋਕ ਆਮ ਕਹਿੰਦੇ ਨੇ ਜਾਂ ਹੋਰ ਵੀ ਬੜੀਆਂ ਗੱਲਾਂ ਕਹਿੰਦੇ ਹੋਣਗੇ। ਫਿਰ ਤਾਂ ਉਹ ਬਹੁਤ ਸੌਖੇ ਹੋਣੇ ਚਾਹੀਦੇ ਨੇ। ਪਰ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਜੋਗੀਆਂ ਨੂੰ ਦੋ ਟਾਈਮ ਦੀ ਰੋਟੀ ਖਾਣੀ ਔਖੀ ਹੁੰਦੀ ਆ, ਉਹ ਸੱਪਾਂ, ਜਿਹੜੇ ਸੱਪ ਉਹਨਾਂ ਦੇ ਕੋਲ, ਉਹ ਤੇ ਗੁਲਾਮ ਨੇ, ਉਹਨਾਂ ਨੂੰ ਪਤਾ ਨਹੀਂ ਉਹ ਖਾਣਾ ਦਿੰਦੇ ਕਿ ਨਹੀਂ ਦਿੰਦੇ, ਕਿੰਜ ਕਰਦੇ ਕਿੰਜ ਨਹੀਂ ਕਰਦੇ, ਇਹ ਤਾਂ ਕੁਦਰਤ ਹੀ ਜਾਣਦੀ, ਅਸੀਂ ਨਹੀਂ ਕੁਝ ਕਹਿ ਸਕਦੇ ਉਹਨਾਂ ਦੇ ਬਾਰੇ। ਜੇ ਅਸੀਂ ਕਹਿੰਦੇ ਹਾਂ ਤੇ ਫਿਰ ਕਈ ਗੱਲਾਂ ਦੇ ਰੌਲੇ ਪੈ ਜਾਂਦੇ ਨੇ। ਸੱਪ ਤਾਂ ਉਹਨਾਂ ਦੇ ਕੋਲ ਗੁਲਾਮ ਨੇ, ਕਿਉਂਕਿ ਸੱਪਾਂ ਦੀਆਂ ਵੀ ਬਹੁਤ ਸਾਰੀਆਂ ਕਿਸਮਾਂ ਨੇ। ਇਸ ਕਰਕੇ ਸੱਪਾਂ ਦੇ ਸੰਬੰਧ 'ਚ ਇਹ ਗੱਲ ਕਹਿਣੀ ਕਿ ਸੱਪ ਵੇਖ ਕੇ ਚੰਗਾ ਹੁੰਦਾ, ਉਹ ਹੁੰਦਾ, ਜੇ ਹੁੰਦਾ, ਸੱਪ ਕੁਦਰਤ ਨੇ ਪੈਦਾ ਕੀਤਾ ਹੋਇਆ ਜੀਵ ਆ, ਜੋ ਮਨੁੱਖ ਦਾ ਮਿੱਤਰ ਜੀਵ ਆ, ਕਿਉਂਕਿ ਇਹ ਬਹੁਤ ਸਾਰੇ ਜਿਹੜੇ ਉਹ ਹਾਨੀਕਾਰਕ ਜੀਵ ਜੰਤੂਆਂ ਨੂੰ ਖਾਂਦਾ ਹੈ ਜਿਹੜੇ ਮਨੁੱਖ ਦੀ ਫਸਲ ਨੂੰ ਖਰਾਬ ਕਰਦੇ ਨੇ, ਤੇ ਸੱਪ ਇੱਕ ਵਧੀਆ ਮਿੱਤਰ ਆ। ਹੁਣ ਕਈ ਕਹਿਣਗੇ ਜੇ ਮਿੱਤਰ ਆ ਤਾਂ ਫਿਰ ਘਰ ਰੱਖ ਲਿਓ, ਘਰ ਰੱਖ ਲਓ ਜੀ, ਹਨਾ, ਕਈ ਇੰਜ ਵੀ ਕਹਿ ਸਕਦੇ ਆ। ਕਹਿਣ ਤੋਂ ਭਾਵ ਜੀ ਜਿੰਨੀ ਸਾਡੀ ਸੋਚ ਹੁੰਦੀ ਅਸੀਂ ਉੱਦਾਂ ਹੀ ਜਵਾਬ ਦੇ ਦਿੰਦੇ ਨਾ ਕਈ ਵਾਰਾਂ। ਕਹਿਣ ਤੋਂ ਭਾਵ ਕਿ ਜਿਹੜੇ ਖੇਤੀਬਾੜੀ ਨਾਲ ਜੁੜੇ ਹੋਏ ਲੋਕ ਨੇ ਜਾਂ ਐਗਰੀਕਲਚਰ ਫੀਲਡ 'ਚ ਕੰਮ ਕਰਦੇ ਨੇ ਵੱਡੀਆਂ ਪੋਸਟਾਂ 'ਤੇ, ਉਹ ਜਾਣਦੇ ਨੇ ਕਿ ਸੱਪ ਬਹੁਤ ਸਾਰੇ ਹਾਨੀਕਾਰਕ ਜੀਵ ਜੰਤੂਆਂ ਨੂੰ ਖਾ ਜਾਂਦਾ। ਜਿਵੇਂ ਚੂਹੇ ਹੀ ਲਾ ਲਓ ਤੁਸੀਂ, ਬਹੁਤ ਸਾਰੇ ਚੂਹੇ ਵੀ ਖਾ ਜਾਂਦਾ, ਹੋਰ ਵੀ ਬਹੁਤ ਸਾਰੇ ਚੀਜ਼ਾਂ ਨੂੰ ਸੱਪ ਜਿਹੜਾ ਖਾ ਜਾਂਦਾ ਜੋ ਮਨੁੱਖ ਦੀ ਇਹ ਫਸਲਾਂ ਨੂੰ ਤਬਾਹ ਕਰਦੇ ਨੇ। ਕਹਿਣ ਤੋਂ ਭਾਵ ਕੁਦਰਤ ਨੇ ਇੱਕ ਰੀਸਾਈਕਲ ਲਾ ਲਓ ਜਾਂ ਸਾਈਕਲ ਲਾ ਲਓ ਸਿਸਟਮ ਬਣਾਇਆ ਹੋਇਆ ਜੋ ਸਦਾ ਚੱਲਦਾ ਰਹਿਣਾ। ਤੇ ਐਵੇਂ ਸੱਪਾਂ ਨੂੰ ਵੇਖ ਕੇ ਵਹਿਮ ਭਰਮ ਕਰਨੇ, ਅੰਧ ਵਿਸ਼ਵਾਸ ਕਰਨੇ, ਸੱਪਾਂ ਨੂੰ ਮੱਥਾ ਟੇਕਣਾ, ਕਈ ਤਾਂ ਬਹੁਤ ਸਾਰੇ ਲੋਕ ਇੱਥੋਂ ਤੱਕ ਵੀ ਕਰਦੇ ਜੀ ਸੱਪ ਦੁੱਧ ਨਹੀਂ ਪੀਂਦਾ, ਕੋਈ ਕਹੇਗਾ ਦੁੱਧ ਪੀਂਦਾ ਆ, ਕੋਈ ਕੁਝ ਕਹੇਗਾ, ਬਹੁਤ ਸਾਰੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ। ਕਈ ਲੋਕ ਕਹਿਣਗੇ ਜੀ ਜਿੱਥੇ ਖਜ਼ਾਨਾ ਦੱਬਿਆ ਹੁੰਦਾ ਉੱਥੇ ਸੱਪ ਬੈਠਾ ਰਹਿੰਦਾ, ਕਈ ਲੋਕ ਇੱਦਾਂ ਦੀ ਵੀ ਗੱਲ ਕਰਦੇ ਨੇ। ਉਹ ਭਾਈ ਸੱਪ ਕਿੱਦਾਂ ਮਿੱਟੀ 'ਚ ਬੈਠਾ ਰਹਿ ਸਕਦਾ, ਤੁਸੀਂ ਆਪ ਸਿਆਣੇ ਹੋ। ਸੱਪ ਤਾਂ ਖੁੱਡ ਹੀ ਨਹੀਂ ਕੱਢਦਾ ਕੋਈ, ਤਾਂ ਮਤਲਬ ਜਿੱਦਾਂ ਸਿਉਂਕ ਨੇ ਕੋਈ ਖੁੱਡਾਂ ਕੱਢੀਆਂ ਹੁੰਦੀਆਂ ਨੇ ਉਹਨਾਂ ਉਹਨਾਂ 'ਚ ਵੜ ਜਾਂਦਾ, ਜਾਂ ਕਿਸੇ ਚੂਹੇ ਨੇ ਖੁੱਡ ਕੱਢੀ ਹੋਵੇ ਤਾਂ ਉਹਦੇ 'ਚ ਵੜ ਜਾਂਦਾ। ਸੱਪ ਆਪ ਤੇ ਕਦੀ ਖੁੱਡ ਕੱਢਦਾ ਹੀ ਨਹੀਂ ਹੈਗਾ, ਜਾਂ ਸੱਪ ਰੁੱਖ 'ਤੇ ਚੜ੍ਹ ਜਾਂਦਾ। ਕਹਿਣ ਤੋਂ ਭਾਵ ਫਿਰ ਉਹ ਮਿੱਟੀ 'ਚ ਕਿੱਦਾਂ ਰਹਿ ਸਕਦਾ ਧਨ ਦੌਲਤ ਦੇ ਉੱਪਰ? ਇਹ ਗੱਲਾਂ ਸਾਨੂੰ ਜ਼ਰੂਰ ਸੋਚਣੀਆਂ ਚਾਹੀਦੀਆਂ ਨੇ। ਸੱਪ ਇੱਕ ਕੁਦਰਤ ਵੱਲੋਂ ਪੈਦਾ ਕੀਤਾ ਜੀਵ ਆ, ਜਿਵੇਂ ਅਸੀਂ ਪੈਦਾ ਕੀਤੇ ਆ ਰੱਬ ਨੇ ਜਾਂ ਕੁਦਰਤ ਨੇ ਸਾਨੂੰ ਪੈਦਾ ਕੀਤਾ ਆ, ਇਸੇ ਤਰ੍ਹਾਂ ਸੱਪਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ ਤੇ ਉਹ ਕਿਸਮਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ ਨੇ। ਸਾਨੂੰ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ, ਸਾਨੂੰ ਕੁਦਰਤ ਦੇ ਨਾਲ ਪਿਆਰ ਕਰਨਾ ਚਾਹੀਦਾ, ਕੁਦਰਤ ਦੇ ਜੀਵ ਜੰਤੂਆਂ ਨਾਲ ਪਿਆਰ ਕਰਨਾ ਚਾਹੀਦਾ ਤੇ ਉਹਨਾਂ ਨਾਲ ਉਨਾ ਕੁ ਹੀ ਵਿਚਰਨਾ ਚਾਹੀਦਾ ਜਿੰਨਾ ਕੁ ਜਾਇਜ਼ ਹੋਵੇ। ਜੇ ਅਸੀਂ ਸੱਪਾਂ ਨੂੰ ਕੋਈ ਨੁਕਸਾਨ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਕੁਦਰਤੀ ਗੱਲ ਹੈ ਕਿ ਉਹ ਸਾਨੂੰ ਡੰਗ ਮਾਰੇਗਾ। ਇਸ ਕਰਕੇ ਇਹਨਾਂ ਤੋਂ ਚੀਜ਼ਾਂ ਤੋਂ ਸੁਚੇਤ ਰਹਿਣਾ ਚਾਹੀਦਾ ਆ। ਮੈਂ ਤੁਹਾਡਾ ਆਪਣਾ principal Bachittar Singh Tarsikka.